ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਹਾਦੇਵ ਸਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਹੈ, ਆਪਣੇ ਚਰਨ ਕਮਲਾਂ ਵਿੱਚ ਬੈਠਣ ਦਾ ਸੁਭਾਗਾ ਸਮਾਂ ਬਖਸ਼ਿਆ ਹੈ। ਔਰ ਅੱਜ ਗੁਰੂ ਪਿਆਰਿਓ, ਮੱਘਰ ਦਾ ਮਹੀਨਾ ਆਰੰਭ ਹੋਇਆ ਹੈ ਔਰ ਸੰਗਰਾਂਦ ਦੇ ਸਤਿਗੁਰ ਸਾਨੂੰ ਮੱਘਰ ਦੇ ਮਹੀਨੇ ਦੇ ਮ- ਸਤਿਗੁਰ ਸਾਨੂੰ ਮੱਘਰ ਦੇ ਮਹੀਨੇ ਨੂੰ ਆਧਾਰ ਬਣਾ ਕੇ ਉਪਦੇਸ਼ ਦਿੰਦੇ ਨੇ। ਗੁਰੂ ਪਿਆਰਿਓ, ਸੰਗਰਾਂਦ ਸ਼ਬਦ ਸੰਸਕ੍ਰਿਤ ਦਾ ਸ਼ਬਦ ਹੈ, ਜਿਸ ਨੂੰ ਸੰਸਕ੍ਰਿਤ ਵਿੱਚ ਸਕ੍ਰਾਂਤੀ ਕਿਹਾ ਜਾਂਦਾ ਹੈ ਔਰ ਜਿਸ ਦਾ ਅਰਥ ਹੈ ਬਦਲਾਵ, ਪ੍ਰਾਕਿਰਤਿਕ ਬਦਲਾਵ। ਔਰ ਜਿਸ ਇਸ ਦਾ ਅਰਥ ਰਾਜਸੀ ਬਦਲਾਵ ਨਹੀਂ ਹੈ। ਔਰ ਸਕ੍ਰਾਂਤੀ ਤੋਂ ਹੌਲੀ ਹੌਲੀ ਸਕਰਾਂਤ ਸ਼ਬਦ ਆਇਆ ਹੈ ਔਰ ਪੰਜਾਬੀ ਵਿੱਚ ਅਸੀਂ ਸੰਗਰਾਂਦ ਆਖਣ ਲੱਗ ਪਏ ਹਾਂ। ਸੰਗਰਾਂਦ ਦਾ ਅਰਥ ਰਾਜਸੀ ਬਦਲਾਵ ਨਹੀਂ ਹੈ। ਸੰਗਰਾਂਦ ਦਾ ਅਰਥ ਮੌਸਮੀ ਪ੍ਰਾਕਿਰਤਿਕ ਬਦਲਾਵ ਹੈ। ਸੰਗਰਾਂਦ ਦਾ ਅਰਥ ਮੌਸਮੀ ਤਬਦੀਲੀ ਹੈ, ਪ੍ਰਕਿਰਤੀ ਤਬਦੀਲੀ ਹੈ। ਔਰ ਗੁਰੂ ਪਿਆਰਿਓ, ਮੇਰੇ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਰਾਗ ਮਾਝ ਘਰ ਚੌਥੇ ਵਿੱਚ ਮੇਰੇ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ। ਮੰਗਰ ਮਾਹੇ ਸੁਹੰਦੀਆਂ ਹਰ ਪਿਰ ਸੰਗ ਬੈਠੜੀਆ।
ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆ। ਤਨ ਮਨ ਮੋਹ ਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆ। ਸਾਧ ਜਨਾ ਤੇ ਬਾਹਰੀ, ਸੇ ਰਹਿਨ ਅਕੇਲੜੀਆ। ਤਿਨ ਦੁਖ ਨ ਕਬਹੂ ਉਤਰੈ, ਸੇ ਜਮ ਕੇ ਬਸ ਪੜੀਆ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਨ ਨਿਤ ਖੜੀਆ। ਰਤਨ ਜਵੇਹਰ ਲਾਲ ਹਰਿ, ਕੰਠ ਤਿਨਾ ਜੜੀਆ। ਨਾਨਕ ਵਾਂਛੈ ਧੂੜ ਤਿਨ, ਪ੍ਰਭ ਸਰਣੀ ਦਰ ਪੜੀਆ। ਮੱਘਰ ਪ੍ਰਭ ਅਰਾਧਣਾ, ਬਹੁੜ ਨ ਜਨਮੜੀਆ। ਮੱਘਰ ਪ੍ਰਭ ਅਰਾਧਣਾ, ਬਹੁੜ ਨ ਜਨਮੜੀਆ। ਗੁਰੂ ਪਿਆਰਿਓ, ਮੱਘਰ ਦੇ ਮਹੀਨੇ ਦਾ ਉਪਦੇਸ਼ ਮਾਝ ਰਾਗ ਦੀ ਬਾਣੀ ਵਿੱਚ ਮੇਰੇ ਸਤਿਗੁਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਨੇ, ਉਹ ਸੋਭਨੀਕ ਨੇ ਜੀਵ ਇਸਤਰੀਆਂ ਜਿਨ੍ਹਾਂ ਨੂੰ ਪ੍ਰਭੂ ਦੇ ਕੋਲ ਬੈਠਣਾ ਨਸੀਬ ਹੋ ਗਿਆ। ਦਰਅਸਲ ਜਿਸ ਦੇ ਕੋਲ ਮਨ ਬੈਠ ਸਕੇ, ਬੈਠ ਕੇ ਮਨ ਬਹਿਲ ਸਕੇ, ਮਨ ਨੂੰ ਖੇੜਾ, ਆਨੰਦ, ਖੁਸ਼ੀ ਮਿਲ ਸਕੇ, ਉਹੀ ਆਪਣਾ ਹੈ। ਉਸ ਦੇ ਕੋਲ ਹੀ ਗੁਰੂ ਪਿਆਰਿਓ ਬੈਠਣ ਨੂੰ ਦਿਲ ਕਰਦਾ ਏ, ਬੈਠਣ ਨੂੰ ਜੀ ਕਰਦਾ ਏ। ਔਰ ਮਨੁੱਖ ਪੁੱਤਰਾਂ ਕੋਲ ਬੈਠ ਸਕਦਾ ਏ, ਮਿੱਤਰਾਂ ਕੋਲ ਬੈਠ ਸਕਦਾ ਏ, ਪਤੀ ਪਤਨੀ ਕੋਲ ਬੈਠ ਜਾ ਬੈਠ ਸਕਦੀ ਹੈ, ਪਤਨੀ ਪਤੀ ਪਤਨੀ ਕੋਲ ਬੈਠਦਾ ਏ, ਔਰ ਗੁਰੂ ਪਿਆਰਿਓ ਮਾਂ ਬਾਪ ਕੋਲ ਬੈਠ ਜਾਈਦਾ। ਇਸੇ ਤਰੀਕੇ ਨਾਲ ਮਨੁੱਖ ਪੜੋਸੀਆਂ ਕੋਲ ਬੈਠ ਜਾਂਦਾ ਏ। ਔਰ ਕਦੇ ਕਤਾਈ ਉਹ ਖੁਸ਼ਮਿਸ ਉਹ ਖੁਸ਼ਕਿਸਮਤ ਬੈਠਣੀ ਹੁੰਦੀ ਹੈ ਜਦੋਂ ਪਰਮਾਤਮਾ ਦੇ ਕੋਲ ਬੈਠਣਾ ਸਾਨੂੰ ਨਸੀਬ ਹੁੰਦਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਸ ਦੇ ਕੋਲ ਬੈਠਣਾ ਕੀ ਹੈ? ਪਰਮਾਤਮਾ ਦੇ ਕੋਲ ਬੈਠਣਾ ਕੀ ਹੈ? ਬਸ ਉਸ ਦੀ ਯਾਦ ਵਿੱਚ ਲੀਨ ਹੋਣਾ, ਕਿਉਂਕਿ ਪਰਮਾਤਮਾ ਸਾਡੇ ਕੋਲ ਬੈਠਾ ਏ, ਅਸੀਂ ਉਸ ਦੇ ਕੋਲ ਨਹੀਂ ਬੈਠੇ। ਉਹ ਸਾਡੇ ਵਿੱਚ ਹੈ, ਅਸੀਂ ਉਸ ਦੀ ਯਾਦ ਵਿੱਚ ਹਾਂ, ਪਰ ਉਹ ਸਾਡੀ ਯਾਦ ਵਿੱਚ ਨਹੀਂ।
ਇਸ ਤਰ੍ਹਾਂ ਪਰਮਾਤਮਾ ਹਰ ਜੀਵ ਦੇ ਕੋਲ ਬੈਠਾ ਹੈ। ਗੁਰੂ ਪਿਆਰਿਓ, ਜੀਵਾਂ ਵਿੱਚੋਂ ਕਦੀ ਕੁਤਾਈ ਕੋਈ ਖੁਸ਼ਕਿਸਮਤ ਉਸ ਪ੍ਰਭੂ ਦੇ ਕੋਲ ਜੀਵ ਬੈਠਦਾ ਹੈ, ਉਹਦੀ ਯਾਦ ਵਿੱਚ ਬੈਠਦਾ ਹੈ, ਉਸ ਨੂੰ ਚੇਤੇ ਕਰਦਾ ਹੈ, ਉਸ ਦਾ ਸਿਮਰਨ ਕਰਦਾ ਹੈ। ਸਾਹਿਬ ਮੱਘਰ ਦੇ ਮਹੀਨੇ ਦਾ ਉਪਦੇਸ਼ ਕਰਦੇ ਨੇ ਕਿ ਉਹ ਸੋਭਨੀਕ ਸੁਹਾਣੀਆਂ ਨੇ, ਉਹ ਜੀਵ ਇਸਤਰੀਆਂ ਜਿਨ੍ਹਾਂ ਨੂੰ ਪ੍ਰਮਾਤਮਾ ਦੇ ਕੋਲ ਬੈਠਣਾ ਨਸੀਬ ਹੋ ਗਿਆ। ਗੁਰੂ ਪਿਆਰਿਓ, ਮੰਗਰ ਮਾਹੇ ਸੁਹੰਦੀਆਂ ਹਰ ਪਿਰ ਸੰਗ ਬੈਠੜੀਆ, ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆ। ਜਿਨ੍ਹਾਂ ਨੂੰ ਮਾਲਕ ਨੇ ਆਪਣੇ ਨਾਲ ਮਿਲਾ ਲਿਆ, ਉਹਨਾਂ ਦੀ ਸੋਭਾ ਗਿਣੀ ਨਹੀਂ ਜਾ ਸਕਦੀ, ਮਿਣੀ ਨਹੀਂ ਜਾ ਸਕਦੀ। ਗੁਰੂ ਪਿਆਰਿਓ, ਉਹ ਮਹਾਨ ਨੇ। ਔਰ ਕਹਿੰਦੇ ਨੇ ਕਿ ਵੱਡੇ ਕੋਲ ਬੈਠ ਕੇ ਮਨੁੱਖ ਖੁਦ ਵੱਡਾ ਹੋ ਜਾਂਦਾ ਹੈ। ਇਹ ਤਾਂ ਅਸੀਂ ਦੇਖਦੇ ਹਾਂ ਅਕਸਰ ਇਸ ਗੱਲ ਦਾ ਮਨੁੱਖ ਮਾਣ ਵੀ ਕਰਦਾ ਏ ਕਿ ਸਾਡਾ ਤਾਂ ਫਲਾਨੇ ਬੰਦੇ ਕੋਲ ਬੈਠਣਾ ਏ, ਸਾਡਾ ਤਾਂ ਉਸ ਮਹਾਨ ਹੁਕਮਰਾਨ ਕੋਲ ਬੈਠਣਾ ਏ, ਵੱਡੇ ਹੁਕਮਰਾਨ ਕੋਲ ਬੈਠਣਾ ਏ। ਜਿਸ ਨੂੰ ਨਸੀਬ ਹੋ ਜਾਏ ਉਹ ਆਪਣੇ ਆਪ ਨੂੰ ਆਪ ਵਿੱਚ ਮਾਣ ਕਰਦਾ ਏ ਔਰ ਉਸ ਦੀ ਸੋਭਾ ਵੱਧ ਜਾਂਦੀ ਹੈ। ਗੁਰੂ ਪਿਆਰਿਆ, ਜਿਸ ਨੂੰ ਸਾਰੇ ਜਗਤ ਦੇ ਹੁਕਮਰਾਨ ਪਰਿਪੂਰਨ ਪਰਮਾਤਮਾ ਕੋਲ ਬੈਠਣਾ ਨਸੀਬ ਹੋ ਗਿਆ, ਉਹ ਤਾਂ ਸਭ ਤੋਂ ਵੱਡਾ ਹੋ ਗਿਆ, ਉਹ ਤਾਂ ਮਹਾਨ ਹੋ ਗਿਆ। ਇਸ ਵਾਸਤੇ ਮੇਰੇ ਸਾਹਿਬ ਕਹਿੰਦੇ ਨੇ, ਉਸ ਦੀ ਸੋਭਾ, ਉਸ ਦੀ ਮਹਿਮਾ ਕਿਸ ਤਰ੍ਹਾਂ ਗਿਣੀਏ, ਕਿਸ ਤਰ੍ਹਾਂ ਮਿਣੀਏ, ਜੋ ਪਰਮਾਤਮਾ ਦੇ ਕੋਲ ਬੈਠ ਗਏ ਨੇ, ਜਿਨ੍ਹਾਂ ਨੂੰ ਈਸ਼ਵਰ ਦੇ ਕੋਲ ਬੈਠਣਾ ਨਸੀਬ ਹੋ ਗਿਆ। ਗੁਰੂ ਪਿਆਰਿਓ, ਤਨ ਮਨ ਮੋਹ ਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆ। ਮਨ ਉਸ ਦੀ ਯਾਦ ਨਾਲ ਮੋਹ ਲਿਆ ਗਿਆ ਹੈ, ਤਨ ਉਸ ਦੀ ਸੇਵਾ ਵਿੱਚ ਹਰਾ ਭਰਾ ਹੋ ਗਿਆ। ਇਸ ਤਰ੍ਹਾਂ ਸਾਧੂਆਂ ਦੀ ਸੰਗਤ 'ਚ ਬੈਠ ਕੇ, ਉਸ ਨੂੰ ਯਾਦ ਕਰ ਕਰਕੇ, ਉਸ ਦੇ ਕੋਲ ਬੈਠ ਕੇ, ਗੁਰੂ ਪਿਆਰਿਓ, ਹੁਣ ਤਨ ਵੀ ਮੋਹ ਲਿਆ ਗਿਆ ਔਰ ਮਨ ਵੀ ਮੋਹ ਲਿਆ ਗਿਆ। ਤਨ ਵਿੱਚੋਂ ਰੋਗ ਨਿਕਲ ਗਏ ਨੇ, ਮਨ ਵਿੱਚੋਂ ਸੋਗ ਨਿਕਲ ਗਏ ਨੇ। ਤਨ ਵੀ ਅਰੋਗ ਹੋ ਗਿਆ ਹੈ, ਮਨ ਵੀ ਅਰੋਗ ਹੋ ਗਿਆ ਹੈ। ਫਿਰ ਸਾਹਿਬ ਫਰਮਾਨ ਕਰਦੇ ਨੇ, ਤਨ ਮਨ ਮੋਹ ਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆ, ਸਾਧ ਜਨਾਂ ਤੇ ਭਾ ਬਾਹਰੀ ਸੇ ਰਹਿਨ ਅਕੇਲੜੀਆ। ਜੋ ਸਤਸੰਗ ਤੋਂ ਵਾਂਝੀਆਂ ਰਹਿ ਗਈਆਂ, ਜੋ ਗੁਰੂ ਚਰਨਾਂ ਤੋਂ ਵਿਛੜੀਆਂ ਨੇ, ਉਹ ਪਰਮਾਤਮਾ ਤੋਂ ਵੀ ਵਿਛੜ ਗਈਆਂ ਨੇ ਔਰ ਇਹ ਇਕੱਲੀਆਂ ਰਹਿ ਗਈਆਂ ਨੇ। ਇਹ ਜੀਵ ਇਸਤਰੀਆਂ ਇਕੱਲੀਆਂ ਰਹਿ ਗਈਆਂ ਨੇ, ਇਹਨਾਂ ਦੇ ਅੰਦਰ ਮਿਲਾਪ ਦਾ ਆਨੰਦ ਨਹੀਂ ਹੈ। ਵਿਛੋੜੇ ਦੀ ਤਨਹਾਈ ਹੈ, ਤਨਹਾਈ ਦਾ ਵਿਛੋੜਾ ਦੁੱਖ ਹੈ, ਇਹ ਪੀੜਾ ਹੈ। ਸਾਹਿਬ ਕਹਿੰਦੇ ਨੇ ਜੋ ਇਕੱਲੀਆਂ ਰਹਿ ਗਈਆਂ, ਤਨਹਾਈ ਰਹਿ ਗਈਆਂ, ਪ੍ਰਭੂ ਪਤੀ ਤੋਂ ਵਿਛੜੀਆਂ ਜੀਵ ਇਸਤਰੀਆਂ ਰਹਿ ਗਈਆਂ, ਤਿਨ ਦੁੱਖ ਨ ਕਬਹੂ ਉਤਰੈ ਸੇ ਜਮ ਕੈ ਬਸ ਪੜਿਆ। ਉਹਨਾਂ ਦਾ ਦੁੱਖ ਭੁੱਲ ਕੇ ਵੀ ਨਹੀਂ ਲਹਿੰਦਾ, ਉਤਰਦਾ ਨਹੀਂ। ਔਰ ਅੰਜਾਮ ਕੀ ਹੁੰਦਾ ਏ ਕਿ ਉਹ ਜਮਾਂ ਦੇ ਵੱਸ ਪੈ ਜਾਂਦੀਆਂ ਨੇ। ਉਹਨਾਂ ਨੂੰ ਮੁੜ ਮੁੜ ਕੇ ਜੰਮਣਾ ਪੈਂਦਾ ਏ, ਮੁੜ ਮੁੜ ਕੇ ਉਹਨਾਂ ਨੂੰ ਮਰਨਾ ਪੈਂਦਾ ਏ। ਜੰਮ ਜੰਮ ਮਰੇ, ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ ਲੰਮੇ। ਬੜੀ ਲੰਬੀ ਯਾਤਰਾ ਹੈ, ਦੁੱਖ ਲਹਿੰਦਾ ਹੀ ਨਹੀਂ। ਹਰ ਜਨਮ ਹਰ ਨਵਾਂ ਦੁੱਖ। ਇਸ ਤਰ੍ਹਾਂ ਜ਼ਿੰਦਗੀ ਅੱਗੇ ਚੱਲਦੀ ਹੈ। ਜੋ ਪ੍ਰਭੂ ਤੋਂ ਵਿਛੜੀਆਂ ਹੋਈਆਂ ਜੀਵ ਇਸਤਰੀਆਂ ਨੇ, ਜੋ ਪ੍ਰਭੂ ਤੋਂ ਵਿਛੜੀਆਂ ਹੋਈਆਂ ਜੀਵ ਇਸਤਰੀਆਂ ਰਹਿ ਜਾਂਦੀਆਂ ਗੁਰੂ ਪਿਆਰਿਓ, ਤਨਹਾ ਵਿੱਚ ਇਕੱਲੀਆਂ ਰਹਿ ਜਾਂਦੀਆਂ। ਦੇਖਣ ਵਿੱਚ ਕਿੰਨੀ ਵੀ ਭੀੜ, ਕਿੰਨਾ ਸ਼ੋਰ ਸ਼ਰਾਬਾ, ਕਿੰਨੀ ਵੀ ਰੰਗਦਾਰ ਮਹਿਫਲ ਉਹਨਾਂ ਕੋਲ ਹੋਵੇ, ਪਰਮਾਤਮਾ ਦੇ ਮਿਲਾਪ ਤੋਂ ਬਿਨਾਂ ਮਨ ਦੀ ਤਨਹਾਈ ਮਿਟਦੀ ਹੀ ਨਹੀਂ, ਮਨ ਦੀ ਬੇਚੈਨੀ ਮਿਟਦੀ ਹੀ ਨਹੀਂ। ਹਜ਼ਾਰਾਂ ਦੀ ਭੀੜ ਵਿੱਚ ਵੀ ਕਈ ਦਫਾ ਦੇਖਿਆ ਕਿ ਇਕੱਲਾਪਨ ਉਹਨਾਂ ਨੂੰ ਮਹਿਸੂਸ ਹੁੰਦਾ ਹੈ, ਤਨਹਾਈ ਹੀ ਮਹਿਸੂਸ ਹੁੰਦੀ ਹੈ। ਦਰਅਸਲ ਮਿਲਣਾ ਤਾਂ ਅੰਤਰੀਵ ਹੈ, ਅੰਤਰੀਵ ਮਿਲਣ ਤਾਂ ਪ੍ਰਭੂ ਦਾ ਹੀ ਹੁੰਦਾ ਹੈ। ਅਗਰ ਪ੍ਰਭੂ ਦਾ ਮਿਲਾਪ ਹੋ ਜਾਏ, ਉਹ ਬੰਦਾ ਬਿਆਬਾਨ ਜੰਗਲ ਵਿੱਚ ਵੀ ਬੈਠਾ ਬੜੀ ਰੌਣਕ ਵਿੱਚ ਹੁੰਦਾ ਹੈ, ਕਿਉਂਕਿ ਉਸ ਨਾਲ ਪ੍ਰਭੂ ਹੁੰਦਾ ਹੈ, ਉਸ ਦੀ ਯਾਦ ਵਿੱਚ ਪ੍ਰਭੂ ਹੁੰਦਾ ਹੈ, ਉਹ ਪ੍ਰਭੂ ਨੂੰ ਯਾਦ ਕਰਦਾ ਹੈ। ਜੇ ਪ੍ਰਭੂ ਨਾਲ ਮਿਲਾਪ ਅੰਦਰੋਂ ਹੋਇਆ ਨਹੀਂ, ਤਾਂ ਉਹ ਬਾਹਰ ਵੱਡੀ ਰੌਣਕ ਵਿੱਚ ਵੀ ਹੁੰਦਿਆਂ ਹੋਇਆਂ ਵੀ ਉਹ ਇਕਾਂਤ ਵਿੱਚ ਇਕੱਲਾ ਹੀ ਹੈ। ਉਹ ਦੁਖਤ ਹੈ, ਉਹ ਪੀੜਤ ਹੈ ਜੋ ਪ੍ਰਭੂ ਨੂੰ ਯਾਦ ਨਹੀਂ ਕਰਦਾ। ਇਕਾਂਤ ਵਿੱਚ ਉਹ ਇਕੱਲਾ ਹੈ, ਉਹ ਦੁਖਤ ਹੈ, ਉਹ ਪੀੜਤ ਹੈ। ਤਿਨ ਦੁੱਖ ਨ ਕਬਹੂ ਉਤਰੈ, ਸੇ ਜਮ ਕੈ ਬਸ ਪੜਿਆ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਨ ਨਿਤ ਖੜੀਆ। ਜਿਨ੍ਹਾਂ ਜੀਵ ਇਸਤਰੀਆਂ ਨੇ ਸਤਸੰਗ ਵਿੱਚ ਪ੍ਰਭੂ ਦਾ ਚਿੰਤਨ ਕੀਤਾ ਹੈ ਗੁਰੂ ਪਿਆਰਿਓ, ਉਹਦੇ ਗੁਣਾਂ ਦਾ ਵਿਚਾਰ ਕੀਤਾ ਹੈ, ਉਹ ਤਾਂ ਨਿਤ ਪ੍ਰਾਤੀ ਖੇੜੇ ਵਿੱਚ ਨੇ, ਉਹ ਖੁਸ਼ ਨੇ, ਆਨੰਦ ਵਿੱਚ ਨੇ, ਮਗਨ ਨੇ। ਸਾਹਿਬ ਫਰਮਾਉਂਦੇ ਨੇ ਕਿ ਜਿਨ੍ਹਾਂ ਜੀਵ ਇਸਤਰੀਆਂ ਨੇ ਉਸ ਪਰਮਾਤਮਾ ਨੂੰ ਯਾਦ ਕੀਤਾ ਏ, ਰਤਨ ਜਵਾਹਰ ਲਾਲ ਹਰ ਕੰਠ ਤਿਨਾ ਜੜਿਆ, ਕਿਉਂਕਿ ਕੰਠ ਰਾਹੀਂ ਪ੍ਰਭੂ ਦਾ ਉਚਾਰਨ ਕਰਦੀਆਂ ਨੇ, ਪ੍ਰਭੂ ਦੇ ਗੁਣਾਂ ਦਾ ਉਚਾਰਨ ਕਰਦੀਆਂ ਨੇ। ਇੱਕ ਇੱਕ ਗੁਣ ਮੋਤੀ ਹੈ ਔਰ ਇੱਕ ਇੱਕ ਗੁਣ ਮੋਤੀ ਹੈ, ਹੀਰਾ ਹੈ, ਮੂੰਗਾ ਹੈ, ਨੀਲਮ ਹੈ, ਪੰਨਮ ਹੈ, ਜਵਾਹਰਾਤ ਹੈ। ਗੁਰੂ ਪਿਆਰਿਓ, ਮਾਨੋ ਉਸ ਦਾ ਕੰਠ ਜੋ ਪ੍ਰਭੂ ਦਾ ਚਿੰਤਨ ਕਰ ਰਿਹਾ ਹੈ, ਉਸ ਅਭਿਆਸੀ ਦਾ ਕੰਠ ਹੀਰਿਆਂ ਨਾਲ, ਲਾਲਾਂ ਨਾਲ ਜੜਤ ਹੈ, ਰਤਨਾਂ ਨਾਲ ਮੜਿਆ ਹੋਇਆ ਹੈ। ਐਸੇ ਹਾਰ ਉਸ ਦੇ ਗਲੇ ਵਿੱਚ ਪਏ ਹੋਏ ਨੇ। ਦਰਅਸਲ ਕੰਠ ਨੇ ਹੀ ਪ੍ਰਭੂ ਦਾ ਨਾਮ ਉਚਾਰਨ ਕਰਨਾ ਹੈ। ਵਾਹਿਗੁਰੂ ਵਾਹਿਗੁਰੂ, ਫਿਰ ਬਾਣੀ ਦਾ ਪਾਠ, ਫਿਰ ਉਸ ਦੇ ਗੁਣਾਂ ਦਾ ਉਚਾਰਨ, ਅੰਤਰੀਵ ਮੇਲ ਹੋ ਕੇ ਜਦੋਂ ਇਹ ਉਚਾਰਨਾ ਹੁੰਦਾ ਏ, ਉਹ ਗਲਾ ਸ਼ਿੰਗਾਰਿਆ ਜਾਂਦਾ ਏ। ਮਾਨੋ ਉਸ ਗਲ ਵਿੱਚ ਬੜੇ ਸੁੰਦਰ ਹਾਰ ਪਏ ਹੋਏ ਨੇ, ਰਤਨਾਂ ਦੇ, ਹੀਰਿਆਂ ਦੇ, ਮੋਤੀਆਂ ਦੇ। ਰਤਨ ਜਵਾਹਰ ਲਾਲ ਹਰ ਕੰਠ ਤਿਨਾ ਜੜਿਆ, ਨਾਨਕ ਵਾਂਛੈ ਧੂੜ ਤਿਨ ਪ੍ਰਭ ਸਰਣੀ ਦਰ ਪੜੀਆ। ਸਾਹਿਬ ਕਹਿੰਦੇ ਨੇ, ਜਿਨ੍ਹਾਂ ਨੂੰ ਪ੍ਰਮਾਤਮਾ ਦੀ ਸ਼ਰਨ ਨਸੀਬ ਹੋ ਗਈ, ਉਹ ਜੀਵ ਇਸਤਰੀਆਂ ਪ੍ਰਮਾਤਮਾ ਦੇ ਦਰ, ਦਰ ਦੀਆਂ ਬਣ ਜਾਂਦੀਆਂ ਨੇ ਔਰ ਈਸ਼ਵਰ ਦੇ ਦਰ ਜੋਗੀਆਂ ਹੀ ਹੋ ਗਈਆਂ ਨੇ, ਉਹ ਉੱਤੇ ਹੀ ਰਹਿੰਦੀਆਂ ਨੇ। ਮੈਂ ਉਹਨਾਂ ਦੇ ਚਰਨਾਂ ਦੀ ਧੂੜ ਲੋਚਦਾ ਹਾਂ, ਉਸ ਪਰਿਪੂਰਨ ਪਰਮਾਤਮਾ ਕੋਲੋਂ ਉਹਨਾਂ ਦੇ ਕਦਮਾਂ ਦੀ ਖਾਕ ਲੋਚਦਾ ਹਾਂ ਔਰ ਉਹਨਾਂ ਦੇ ਕਦਮਾਂ ਦੀ ਖਾਕ ਪਾਵਨ ਹੈ, ਪਵਿੱਤਰ ਹੈ। ਅਖੀਰ ਵਿੱਚ ਸਾਹਿਬ ਕਹਿੰਦੇ ਨੇ, ਮੰਗਰ ਪ੍ਰਭ ਅਰਾਧਣਾ ਬਹੁੜ ਨ ਜਨਮੜੀਆ। ਮੱਘਰ ਦੇ ਮਹੀਨੇ ਵਿੱਚ ਜੋ ਪ੍ਰਮਾਤਮਾ ਦਾ ਨਾਮ ਉਚਾਰਨ ਕਰਦੇ ਨੇ, ਪ੍ਰਮਾਤਮਾ ਦੇ ਗੁਣਾਂ ਦਾ ਰਮਨ ਕਰਦੇ ਨੇ, ਸਤਸੰਗ ਵਿੱਚ ਬੈਠ ਕੇ ਪ੍ਰਭੂ ਦੀ ਆਰਾਧਨਾ ਕਰਦੇ ਨੇ, ਮੁੜ ਮੁੜ ਕੇ ਉਹਨਾਂ ਦਾ ਫਿਰ ਜਨਮ ਨਹੀਂ ਹੁੰਦਾ। ਉਹਨਾਂ ਦਾ ਜਨਮ ਮਰਨ ਗੁਰੂ ਪਿਆਰਿਓ ਕੱਟਿਆ ਜਾਂਦਾ ਹੈ ਔਰ ਉਹ ਉਹਨਾਂ ਦਾ ਮੁੜ ਕੇ ਜਨਮ ਨਹੀਂ ਹੁੰਦਾ ਔਰ ਸੰਦੀਵੀ ਮਿਲਾਪ ਉਹਨਾਂ ਨੂੰ ਪ੍ਰਮਾਤਮਾ ਨਾਲ ਨਸੀਬ ਹੋ ਜਾਂਦਾ ਏ। ਉਹ ਪ੍ਰਮਾਤਮਾ ਉਹਨਾਂ ਨੂੰ ਆਪਣੇ ਵਿੱਚ ਸਮਾ ਲੈਂਦਾ ਏ। ਇਸ ਲਈ ਮੱਘਰ ਦਾ ਮਹੀਨਾ ਉਹਨਾਂ ਲਈ ਸੋਭਨੀਕ ਹੈ। ਗੁਰੂ ਪਿਆਰਿਓ, ਮੇਰੇ ਸੱਚੇ ਪਾਤਸ਼ਾਹ ਆਖਦੇ ਨੇ, ਮੱਘਰ ਦੇ ਠੰਡੇ ਮਿੱਠੇ ਮਹੀਨੇ ਵਿੱਚ ਉਹ ਜੀਵ ਇਸਤਰੀਆਂ ਸੋਹਣੀਆਂ ਲੱਗਦੀਆਂ ਨੇ ਜੋ ਆਪਣੇ ਹਰੀ ਪਤੀ ਪਰਮਾਤਮਾ ਦੇ ਨਾਲ ਬੈਠੀਆਂ ਹੁੰਦੀਆਂ ਨੇ, ਭਾਵ ਉਹਦੀ ਯਾਦ ਵਿੱਚ ਬੈਠੀਆਂ ਹੁੰਦੀਆਂ ਨੇ, ਉਹਨੂੰ ਚੇਤੇ ਕਰਦੀਆਂ ਨੇ। ਜਿਨ੍ਹਾਂ ਨੂੰ ਮਾਲਕ ਪ੍ਰਭੂ ਨੇ ਆਪਣੇ ਨਾਲ ਮਿਲਾ ਲਿਆ ਹੈ, ਉਹਨਾਂ ਦੀ ਸ਼ੋਭਾ ਬਿਆਨ ਨਹੀਂ ਕੀਤੀ ਜਾ ਸਕਦੀ। ਸਤ ਸੰਗੀ ਸਹੇਲੀਆਂ ਦੀ ਸੰਗਤ ਵਿੱਚ ਪ੍ਰਭੂ ਦੇ ਨਾਲ ਚਿੱਤ ਜੋੜ ਕੇ ਉਹਨਾਂ ਦਾ ਸਰੀਰ, ਉਹਨਾਂ ਦਾ ਮਨ, ਉਹਨਾਂ ਦਾ ਤਨ ਸਦਾ ਖਿੜਿਆ ਰਹਿੰਦਾ ਹੈ। ਪਰ ਜਿਹੜੀਆਂ ਜੀਵ ਇਸਤਰੀਆਂ ਸਤਸੰਗੀਆਂ ਦੀ ਸੰਗਤ ਵਿੱਚ ਤੋਂ ਵਾਂਝੀਆਂ ਰਹਿ ਜਾਂਦੀਆਂ ਨੇ, ਪਰ ਜਿਹੜੀਆਂ ਜੀਵ ਇਸਤਰੀਆਂ ਸਤਸੰਗੀਆਂ ਦੀ ਸੰਗਤ ਤੋਂ ਗੁਰੂ ਪਿਆਰਿਓ ਵਾਂਝੀਆਂ ਰਹਿ ਜਾਂਦੀਆਂ ਨੇ, ਉਹ ਇਕੱਲੀਆਂ ਛੁੱਟੜ ਹੀ ਰਹਿੰਦੀਆਂ ਨੇ। ਜਿਵੇਂ ਸੜੇ ਹੋਏ ਤਿਲਾਂ ਦਾ ਬੂਟਾ ਪੈਲੀ ਵਿੱਚ ਨਿਖਸਮਾ ਰਹਿੰਦਾ ਏ, ਇਕੱਲੀ ਨਿਖਸਮੀ ਜਿੰਦ ਨੂੰ ਵੇਖ ਕੇ ਕਾਮਾਂ ਦਾ ਇੱਕ ਕਈ ਵੈਰੀ ਆ ਕੇ ਉਸ ਨੂੰ ਘੇਰ ਲੈਂਦੇ ਨੇ ਔਰ ਉਹਨਾਂ ਦਾ ਵਿਕਾਰਾਂ ਤੋਂ ਉਪਜਿਆ ਦੁੱਖ ਕਦੇ ਵੀ ਲਹਿੰਦਾ ਨਹੀਂ, ਉਹ ਜਮਾਂ ਦੇ ਬਸ ਪਈਆਂ ਰਹਿੰਦੀਆਂ ਨੇ। ਜਿਨ੍ਹਾਂ ਜੀਵ ਇਸਤਰੀਆਂ ਨੇ ਪਤੀ ਪ੍ਰਭੂ ਦਾ ਸਾਥ ਮਾਣਿਆ ਹੈ, ਉਹ ਵਿਕਾਰਾਂ ਦੇ ਹੱਲੇ ਵੱਲੋਂ ਸਦਾ ਸੁਚੇਤ ਦਿਸਦੀਆਂ ਨੇ। ਵਿਕਾਰ ਉਹਨਾਂ ਉੱਤੇ ਚੋਟ ਨਹੀਂ ਕਰ ਸਕਦਾ। ਪਰਮਾਤਮਾ ਦੇ ਗੁਣਵਾਨ ਗੁਣਾਨਵਾਦ ਉਹਨਾਂ ਦੇ ਹਿਰਦੇ ਵਿੱਚ, ਪਰਮਾਤਮਾ ਦੇ ਗੁਣ ਉਹਨਾਂ ਦੇ ਹਿਰਦੇ ਵਿੱਚ ਪਰੋਤੇ ਜਾਂਦੇ ਨੇ ਔਰ ਜਿਵੇਂ ਹੀਰੇ ਜਵਾਹਰ ਤੇ ਲਾਲਾਂ ਦਾ ਹਾਰ ਉਹਨਾਂ ਦੇ ਗਲ ਵਿੱਚ ਪਾਇਆ ਹੁੰਦਾ ਏ। ਗੁਰੂ ਪਿਆਰਿਓ, ਨਾਨਕ ਉਹਨਾਂ ਸਤਸੰਗੀਆਂ ਦੇ ਚਰਨਾਂ ਦੀ ਧੂੜ ਮੰਗਦੇ ਨੇ ਜੋ ਪ੍ਰਭੂ ਦੇ ਦਰ ਤੇ ਪਏ ਰਹਿੰਦੇ ਹਨ, ਜੋ ਪ੍ਰਭੂ ਦੀ ਸ਼ਰਨ ਵਿੱਚ ਰਹਿੰਦੇ ਨੇ। ਮੱਘਰ ਵਿੱਚ ਪਰਮਾਤਮਾ ਦਾ ਸਿਮਰਨ ਕੀਤਿਆਂ ਮੁੜ ਜਨਮ ਮਰਨ ਦਾ ਗੇੜ ਨਹੀਂ ਵਾਪਰਦਾ। ਗੁਰੂ ਪਿਆਰਿਓ, ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਹੈ ਔਰ ਦਾਸ ਨੇ ਜੋ ਵੀ ਪੰਥ ਰਤਨ ਸੰਤ ਸਿੰਘ ਜੀ ਮਸਕੀਨ ਜੀ ਪਾਸੋਂ ਤੇ ਡਾਕਟਰ ਸਾਹਿਬ ਜੀ ਪਾਸੋਂ ਪ੍ਰੇਰਣਾ ਲਈ ਹੈ, ਉਹ ਵਿਚਾਰ ਸੰਗਤ ਨਾਲ ਸਾਂਝੇ ਕੀਤੇ ਨੇ। ਸੇਵਾ ਸਿਮਰਨ ਕਰਦਿਆਂ ਵਕਤ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ, ਅੱਗੇ ਤੋਂ ਛੋਟੇ ਛੋਟ ਸੇਵਾ ਤੇ ਸਿਮਰਨ ਕਰਨ ਦਾ ਬਲ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।